ਅੱਧਾ ਦਰਜਨ ਚੋਰੀ ਦੇ ਮੋਟਰਸਾਈਕਲਾਂ ਸਮੇਤ ਦੋ ਚੋਰਾਂ ਨੂੰ ਥਾਣਾ ਕੋਤਵਾਲੀ ਦੇ ਅਧੀਨ ਪੈਂਦੀ ਚੌਂਕੀ ਬੱਸ ਸਟੈਂਡ ਦੀ ਪੁਲਿਸ ਅਤੇ ਪੀਸੀਆਰ ਦੇ ਸਾਂਝੇ ਆਪਰੇਸ਼ਨ ਤੋਂ ਬਾਅਦ ਕੀਤਾ ਗਿਆ ਗ੍ਰਿਫਤਾਰ। ਮੁਕੱਦਮਾ ਦਰਜ ਕਰ ਕੀਤੀ ਗਈ ਪੁੱਛ ਪੜਤਾਲ। ਪਹਿਲਾਂ ਮਿਲੇ ਦੋ ਮੋਟਰਸਾਈਕਲ ਅਤੇ ਡੂੰਘੀ ਪੜਤਾਲ ਦੇ ਵਿੱਚ ਚਾਰ ਹੋਰ, ਕੁੱਲ 6 ਮੋਟਰਸਾਈਕਲ ਕੀਤੇ ਗਏ ਬਰਾਮਦ। ਜਾਣਕਾਰੀ ਦਿੰਦੇ ਹੋਏ ਥਾਣਾ ਕੋਤਵਾਲੀ ਮੁਖੀ ਨੇ ਦੱਸਿਆ ਕਿ ਪੀਸੀਆਰ ਅਤੇ ਚੌਂਕੀ ਬੱਸ ਸਟੈਂਡ ਦੇ ਸਾਂਝੇ ਆਪਰੇਸ਼ਨ ਦੇ ਦੌਰਾਨ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਤੋਂ ਪਹਿਲਾਂ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਅਤੇ ਡੂੰਘੀ ਪੁੱਛਗਿੱਛ ਤੋਂ ਬਾਅਦ ਇਹਨਾਂ ਤੋਂ ਚਾਰ ਹੋਰ, ਕੁੱਲ 6 ਮੋਟਰਸਾਈਕਲ ਪੁਲਿਸ ਦੇ ਵੱਲੋਂ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਇਹ ਫਿਲਹਾਲ ਪੜ੍ਹਾਈ ਲਿਖਾਈ ਕਰਨ ਤੋਂ ਬਾਅਦ ਵਿਹਲੇ ਘੁੰਮ ਰਹੇ ਸਨ ਅਤੇ ਇਸ ਆਦਤ ਦਾ ਸ਼ਿਕਾਰ ਹੋ ਗਏ, ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਵੱਖ-ਵੱਖ ਇਲਾਕਿਆਂ ਤੋਂ ਇਹ ਚੋਰੀ ਕੀਤੇ ਗਏ ਮੋਟਰਸਾਈਕਲ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਫਿਲਹਾਲ ਬਰਾਮਦ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਆਰੰਭੀ ਗਈ ਹੈ। ਪੂਰੀ ਜਾਣਕਾਰੀ ਸੁਣਦੇ ਹਾਂ ਥਾਣਾ ਕੋਤਵਾਲੀ ਮੁਖੀ ਦੀ ਹੀ ਜ਼ੁਬਾਨੀ।
ਹਾਂਜੀ, ਸਾਨੂੰ ਥਾਣਾ ਕੋਤਵਾਲੀ ਦੇ ਅਧੀਨ ਪੈਂਦੀ ਚੌਂਕੀ ਬੱਸ ਸਟੈਂਡ ਦੇ ਵਿੱਚ ਏਐਸਆਈ ਜਸਵਿੰਦਰ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਦੋ ਨੌਜਵਾਨ ਜਿਹੜੇ ਹੈਗੇ ਚੋਰੀ ਦੇ ਮੋਟਰਸਾਈਕਲ ਲੈ ਕੇ ਘੁੰਮ ਰਹੇ ਆ, ਜਿਨ੍ਹਾਂ ਦੇ ਵਿੱਚ ਇੱਕ ਨੌਜਵਾਨ ਬੱਗਾ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਚਿੜੀਆਂ ਬਸਤੀ ਨਈਆਂ ਵਾਲਾ ਅਤੇ ਦੂਜਾ ਕਾਸਦੀ ਪੁੱਤਰ ਅੰਗਰੇਜ਼ ਸਿੰਘ ਵਾਸੀ ਸਿਵੀਆਂ, ਜੋ ਕਿ ਏਰੀਏ 'ਚ ਮੋਟਰਸਾਈਕਲ ਲੈ ਕੇ ਘੁੰਮ ਰਹੇ ਆ। ਉਹਨਾਂ ਤੇ ਤੁਰੰਤ FIR ਦਰਜ ਕਰਕੇ ਮੌਕੇ ਤੋਂ ਜਿਹੜਾ ਦੋਵੇਂ ਦੋਸ਼ੀਆਂ ਨੂੰ ਕਾਬੂ ਕਰਕੇ ਦੋ ਮੋਟਰਸਾਈਕਲਾਂ ਨੂੰ ਜਿਹੜਾ ਬਰਾਮਦ ਕੀਤਾ ਗਿਆ, ਜੋ ਕਿ ਚੋਰੀ ਦੇ ਸਨ, ਅਤੇ ਉਹਨਾਂ ਦੇ ਪੁਲਿਸ ਰਿਮਾਂਡ ਹਾਸਲ ਕਰਕੇ ਮਾਨਯੋਗ ਕੋਰਟ ਤੋਂ ਉਸ ਤੋਂ ਬਾਅਦ ਚਾਰ ਮੋਟਰਸਾਈਕਲ ਅਸੀਂ ਹੋਰ ਉਹਨਾਂ ਤੋਂ ਬਰਾਮਦ ਕੀਤੇ ਨੇ। ਇਸ ਤਰ੍ਹਾਂ ਅਸੀਂ ਕੁੱਲ 6 ਮੋਟਰਸਾਈਕਲ ਬਰਾਮਦ ਕੀਤੇ ਹੈ, ਜੋ ਕਿ ਬਠਿੰਡੇ ਦੇ ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਦੋਸ਼ੀਆਂ ਨੇ ਚੋਰੀ ਕੀਤੇ ਸਨ।
ਸਰ, ਉਹਨਾਂ ਦੇ ਉੱਤੇ ਕੋਈ ਪਹਿਲੇ ਵੀ ਪਰਚੇ ਦਰਜ ਹੈ ਜੀ?
ਨਹੀਂ, ਫਿਲਹਾਲ ਉਹਨਾਂ ਤੇ ਕੋਈ ਪਹਿਲਾ ਮੁਕੱਦਮਾ ਦਰਜ ਨਹੀਂ ਹੈ, ਲੇਕਿਨ ਸਾਡੇ ਤੇ ਫਿਲਹਾਲ ਉਹ ਰਿਮਾਂਡ ਤੇ ਹੈਗੇ ਨੇ। ਇਸ ਗੱਲ ਦੀ ਪੁੱਛਗਿੱਛ ਹੋ ਰਹੀ ਹੈ। ਇਸ ਕਿਹੜਾ ਹੈਗਾ ਤਫਤੀਸ਼ ਦੇ ਦੌਰਾਨ ਇਸ ਨੂੰ ਵਰਚਿਆ ਜਾਵੇਗਾ।
ਤੇ ਹੋਰ ਵੀ ਕੁਝ ਉਹਨਾਂ ਤੋਂ ਬਰਾਮਦ ਹੋਈ ਹੈ ਜਾਂ ਕਿਤੇ ਮੋਟਰਸਾਈਕਲ ਹੋਈ ਹੈ?
ਨਹੀਂ, ਕਿੰਨਾ ਸਾਨੂੰ ਤਫਤੀਸ਼ ਪੁੱਛਗਿੱਛ ਦੇ ਵਿੱਚ ਆਇਆ, ਮੋਟਰਸਾਈਕਲ ਹੀ ਚੋਰੀ ਕਰਦੇ ਸੀਗੇ, ਜਿਨ੍ਹਾਂ ਨੂੰ ਉਹਨਾਂ ਨੇ ਗਾਂਹ ਵੇਚਣ ਦੀ ਤਾਕ ਦੇ ਵਿੱਚ ਹਜੇ ਲੁਕਾ ਛੁਪਾ ਕੇ ਰੱਖਿਆ ਸੀਗਾ ਤੇ ਇਹਨਾਂ ਨੂੰ ਅਸੀਂ ਬਰਾਮਦ ਕੀਤਾ।
ਸਰ, ਉਹਨਾਂ ਕੋਲ ਕੰਮ ਕੀ ਸੀਗਾ? ਇਕੱਲੇ ਚੋਰੀ ਕਰਨਾ ਸੀਗਾ ਜਾਂ ਹੋਰ ਵੀ ਕੋਈ ਬੇਸਿਕਲੀ ਕੰਮ ਕਰਦੇ ਆ?
ਇਹ ਬੇਸਿਕਲੀ ਮੁੱਢਲੇ ਤੌਰ ਤੇ ਇਹਨਾਂ ਨੇ ਸ਼ੁਰੂ 'ਚ ਪੜ੍ਹਾਈ ਕੀਤੀ ਹੈ, ਲੇਕਿਨ ਹੁਣ ਇਹ ਕਿਤੇ ਵਿਹਲੇ ਸੀਗੇ, ਆਪਸੀ ਦੋਸਤ ਸੀਗੇ ਤੇ ਜਿਹੜੇ ਕਿ ਸ਼ਹਿਰ ਦੇ ਵਿੱਚ ਕਿਹੜੇ ਅਲੱਗ-ਅਲੱਗ ਸਮੇਂ ਦੇ ਵਿੱਚ ਆਉਂਦੇ ਤੇ ਮੋਟਰਸਾਈਕਲ ਚੋਰੀ ਕਰਕੇ ਮੁੜ ਕੇ ਇਹਨਾਂ ਨੂੰ ਕਿਹੜਾ ਹੈਗਾ ਕਿ ਜਿਹੜਾ ਇਹਨਾਂ ਨੇ ਜਿਵੇਂ ਤੁਹਾਨੂੰ ਮੈਂ ਦੱਸਿਆ ਰੱਖਿਆ ਸੀਗਾ ਕਿ ਅੱਗੇ ਵੇਚ ਕਰਕੇ ਆਪਦਾ ਕੋਈ ਸੌਖੇ ਪੈਸਿਆਂ ਦੀ ਤਾਕ ਦੇ ਵਿੱਚ ਸੀਗੇ ਕਿ ਅਸੀਂ ਜਲਦੀ ਤੇ ਸੌਖੇ ਪੈਸੇ ਕਮਾ ਲਈਏ।